ਡਿਵਾਈਨ ਓਂਕਾਰ ਬਿਰਧ ਆਸ਼ਰਮ ਰੰਧਾਵਾ ਨੂੰ ਇੱਕ ਦਿਨ ਵੇਖਣ ਦਾ ਮੌਕਾ ਮਿਲਿਆ, ਜਿਸ ਬਾਰੇ ਕਈ ਵਾਰ ਸਰਪੰਚ ਹਰਭਜਨ ਔਜਲਾ ਨੇ ਜ਼ਿਕਰ ਕੀਤਾ ਸੀ ਕਿ ਇੱਥੇ ਆਇਓ ਜ਼ਰੂਰ। ਜਦੋਂ ਇਸ ਬਿਰਧ ਆਸ਼ਰਮ ਵਿੱਚ ਜਾ ਕੇ ਅੰਦਰ ਵੇਖਿਆ ਕਿ ਚੌਦਾਂ ਪ੍ਰਾਣੀ ਇੱਥੇ ਉਹ ਰਹਿ ਰਹੇ ਨੇ ਜਿਹੜੇ ਬਿਲਕੁਲ ਬੇਸਹਾਰਾ, ਉਹਨਾਂ ਲਈ ਇਹ ਕਮਰੇ, ਇਹ ਬੈੱਡਰੂਮ ਪੁਰਸ਼ਾਂ ਲਈ ਵੱਖਰੇ, ਔਰਤਾਂ ਲਈ ਵੱਖਰੇ, ਇਸੇ ਤਰ੍ਹਾਂ ਬਾਥਰੂਮ ਵੀ ਪੁਰਸ਼ਾਂ ਲਈ ਵੱਖਰੇ, ਔਰਤਾਂ ਲਈ ਵੱਖਰੇ। ਰਸੋਈ ਦੇ ਵਿੱਚ ਤਿਆਰ ਹੋ ਰਹੇ ਖਾਣੇ ਨੂੰ ਜਦੋਂ ਦੇਖਿਆ, ਇਹ ਲਾਇਬ੍ਰੇਰੀ ਵੀ ਹੈ ਜਿੱਥੇ ਇਹ ਬੁੱਕਾਂ ਕਿਤਾਬਾਂ ਪੜ੍ਹ ਸਕਦੇ ਆ। ਇਹ ਖਾਣਾ ਖਾਣ ਲਈ ਹਾਲ ਹੈ। ਆਓ ਤੁਹਾਨੂੰ ਅੱਗੇ ਰਸੋਈ ਵੀ ਵਿਖਾਉਂਦੇ ਹਾਂ। ਬਹੁਤ ਹੀ ਸੁਚੱਜਾ ਪ੍ਰਬੰਧ ਹੈ, ਬਾਥਰੂਮ ਅਲੱਗ-ਅਲੱਗ ਨੇ। ਆਓ ਤੁਹਾਨੂੰ ਇਹਨਾਂ ਪ੍ਰਾਣੀਆਂ ਨਾਲ ਰੂਬਰੂ ਵੀ ਕਰਾਉਂਦੇ ਹਾਂ, ਜਿਨ੍ਹਾਂ ਨਾਲ ਗੱਲਬਾਤ ਕਰਕੇ ਜਾਣਿਆ ਕਿ ਕੀ ਉਹਨਾਂ ਦਾ ਸਹਾਰਾ ਨਾ ਹੋਣ ਕਰਕੇ ਉਹਨਾਂ ਨੂੰ ਇੱਥੇ ਆਉਣਾ ਪਿਆ, ਉਹ ਕਿਹੜੇ ਕਾਰਨ ਸੀ ਜਿਸ ਕਰਕੇ ਇਹ ਬੇਸਹਾਰਾ ਬਜ਼ੁਰਗ ਇੱਥੇ ਆਏ। ਜਦੋਂ ਇਹਨਾਂ ਨੂੰ ਵੱਖ-ਵੱਖ ਸਵਾਲ ਕੀਤੇ ਇਹਨਾਂ ਪ੍ਰਾਣੀਆਂ ਨੂੰ, ਇਹਨਾਂ ਨੇ ਕੀ ਆਖਿਆ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਇਸ ਵੀਡੀਓ ਦੇ ਵਿੱਚ ਆਖਰ ਦੇ ਵਿੱਚ ਤੁਹਾਨੂੰ ਰਸੋਈ ਵਿੱਚ ਕੰਮ ਕਰਨ ਵਾਲੀ ਬੀਬੀ ਦੇ ਵੀ ਵਿਚਾਰ ਸੁਣਾਵਾਂਗੇ ਕਿ ਉਹਨਾਂ ਵੱਲੋਂ ਇੱਥੇ ਕੀਤੇ ਜਾਂਦੇ ਕੰਮ ਬਾਰੇ ਉਹਨਾਂ ਦਾ ਕੀ ਕਹਿਣਾ ਹੈ। ਆਓ ਸੁਣੋ।
ਹਾਂਜੀ, ਤੁਹਾਡਾ ਕੀ ਨਾਂ ਆ ਜੀ?
ਮੇਰਾ ਨਾਂ ਗੁਰਮੇਲ।
ਗੁਰਮੇਲ ਜੀ, ਕਿਹੜਾ ਪਿੰਡ ਹੈ?
ਪਿੰਡ ਔਜਲੇ।
ਪਿੰਡ ਔਜਲਾ।
ਸਰਪੰਚ ਦੇ ਨਾਲ ਦਾ ਘਰ।
ਹਾਂ, ਤੇ ਤੁਸੀਂ ਇਸ ਡਿਵਾਈਨ ਓਂਕਾਰ ਬਿਰਧ ਆਸ਼ਰਮ ਦੇ ਵਿੱਚ ਰਹਿ ਰਹੇ ਹੋ?
ਹਾਂਜੀ ਹਾਂਜੀ।
ਤੇ ਜਦੋਂ ਮੈਂ ਇੱਥੇ ਆਇਆ ਤਾਂ ਤੁਸੀਂ ਮੈਨੂੰ ਯਕਦਮ ਹੀ ਪਹਿਚਾਣ ਲਿਆ।
ਹਾਂ ਜਾਣ ਲਿਆ ਜੀ।
ਤੇ ਕਿੱਦਾਂ ਦਾ ਇੱਥੇ ਜੀਵਨ ਇਸ ਵੇਲੇ ਚੱਲ ਰਿਹਾ?
ਜੀਵਨ ਠੀਕ ਹੈ ਜੀ।
ਸੇਵਾ ਹੋ ਰਹੀ ਹੈ ਖੂਬ?
ਸੇਵਾ ਪੂਰੀ ਹੁੰਦੀ ਆ।
ਤੇ ਤੁਹਾਨੂੰ ਇੱਥੇ ਕਿਵੇਂ ਆਉਣਾ ਪੈ ਗਿਆ?
ਮੇਰੇ ਮਾਤਾ ਨੇ ਨਾ ਪੇ ਹੈਗਾ।
ਤੇ ਕੋਈ ਭਤੀਜਾ?
ਭਤੀਜਾ ਵੀ ਇਹਨੇ, ਭੈਣ ਦੇ ਮੁੰਡੇ ਆ ਦੋਤੇ।
ਭਰਾ ਵੀ ਹੈ ਨਹੀਂ ਕੋਈ?
ਭਰਾ ਹੈਗਾ ਆ।
ਅੱਛਾ ਜੀ।
ਉਹ ਆਉਂਦਾ ਜਾਂਦਾ ਨਹੀਂ ਗਾ।
ਆਉਂਦਾ ਜਾਂਦਾ ਨਹੀਂ। ਤੇ ਫਿਰ ਤੁਸੀਂ ਜਿਹੜਾ ਬੇਸਹਾਰਾ ਹੋ ਗਏ ਆ, ਇਹਦਾ ਕੀ ਕਾਰਨ ਬਣਿਆ?
ਹਾਂਜੀ। ਮੰਮੀ ਡੈਡੀ ਦੋਵੇਂ ਮੁੱਕ ਗਏ।
ਤੇ ਤੁਸੀਂ ਕੋਈ ਆਪਣਾ ਕੋਈ ਕਿਰਤ ਕਰਦੇ ਸੀ ਜਾਂ?
ਮੈਂ ਕਰਦਾ ਸੀ, ਮੋਬਾਈਲ ਕੰਮ ਕਰਦਾ ਸੀ।
ਅੱਛਾ ਅੱਛਾ।
ਹੂੰ।
ਤਾਂ ਫਿਰ ਰੋਟੀ ਪਾਣੀ
ਰੋਟੀ ਪਾਣੀ ਦਾ ਔਖਾ ਸੀ।
ਔਖਾ ਸੀ।
ਹੂੰ।
ਤੇ ਤੁਹਾਡਾ ਵਿਆਹ ਹੋਇਆ?
ਨਹੀਂ, ਵਿਆਹ ਨਹੀਂ ਹੋਇਆ।
ਕੀ ਕਾ ਕੀ ਕਾਰਨ ਬਣਿਆ?
ਗੱਲਬਾਤ ਨਹੀਂ ਬਣੀ ਕਿਤੇ ਵੀ।
ਬਣੀ ਨਹੀਂ।
ਹੂੰ।
ਤੇ ਫਿਰ ਪਿੰਡ ਔਜਲਿਆਂ ਵਿੱਚ ਜੀਵਨ ਜਿਹੜਾ ਆ ਵਧੀਆ ਚੱਲ ਰਿਹਾ ਸੀ ਜਾਂ ਨਹੀਂ?
ਹਾਂਜੀ।
ਪਿੰਡ ਔਜਲੇ ਵਿੱਚ ਜੀਵਨ ਤੁਹਾਡਾ ਉੱਥੇ?
ਉੱਦਾਂ ਠੀਕ ਸੀਗਾ।
ਹਾਂ।
ਮੈਨੂੰ ਧਮਕੀਆਂ ਡਰਾਵੇ ਜਿਹੇ ਬੂਹੇ ਬਾਹਰ ਮੇਰੇ ਭੰਨਦੇ ਸੀ ਕੋਈ।
ਅੱਛਾ ਅੱਛਾ।
ਹੂੰ।
ਤੇ ਫਿਰ ਤੁਹਾਨੂੰ ਇੱਥੇ ਮਾਸਟਰ ਹਰਭਜਨ ਜੀ ਲੈ ਕੇ ਆਏ?
ਨਹੀਂ, ਮੇਰਾ ਚਾਚਾ ਲੈ ਲਵਾਇਆ।
ਹਾਂਜੀ। ਅੱਛਾ, ਚਾਚਾ ਤੁਹਾਡਾ ਲੈ ਕੇ ਆਇਆ।
ਹੂੰ।
ਤੇ ਇੱਥੇ ਹੁਣ ਸੇਵਾ ਸਹੀ ਹੋ ਰਹੀ ਹੈ?
ਸੇਵਾ ਸਹੀ ਹੁੰਦੀ ਆ।
ਠੀਕ ਹੈ। ਤੇ ਤੁਸੀਂ ਕਿਹੜੇ ਪਿੰਡ ਤੋਂ ਆ ਜੀ?
ਹਾਂਜੀ।
ਤੁਸੀਂ ਕਿਹੜੇ ਪਿੰਡ ਤੋਂ ਆ?
ਸਾਗਰ ਬੋਲਦੇ।
ਇਹ ਠੀਕ ਨਹੀਂ ਹੈਗਾ।
ਸਾਗਰ ਬੋਲਦੇ।
ਸਾਗਰਪੁਰ ਤੋਂ। ਇੱਥੇ ਫਿਰ ਤੁਹਾਨੂੰ ਜਿਹੜਾ ਆਉਣ ਦਾ ਮੌਕਾ ਮਿਲਿਆ ਤੇ ਤੁਹਾਡਾ ਫਗਵਾੜੇ।
ਆ ਫਗਵਾੜੇ ਫਗਵਾੜੇ ਮਿਲਦਾ ਲਗਾ।
ਅੱਛਾ, ਮਿੱਲ 'ਚ ਕੰਮ ਕੀਤਾ ਤੁਸੀਂ। ਤੇ ਤੁਹਾਨੂੰ ਤੁਹਾਡੇ ਪਰਿਵਾਰ ਨੇ ਸੰਭਾਲਿਆ ਨਹੀਂ ਜਾਂ ਕਿ ਕੀ?
ਆ ਜਗਦਾ ਬੈਠਾ ਨਾ ਮੈਂ ਬਾਬਾ ਜੀ ਮੇਰਾ
ਅੱਛਾ ਜੀ,
ਕਹਿੰਦਾ ਯਾ ਮੇਰਾ ਪਤਾ ਕਰ।
ਠੀਕ ਹੈ। ਬਾਪੂ ਜੀ, ਤੁਹਾਡਾ ਕਿਹੜਾ ਪਿੰਡ ਹੈ?
ਫਾਸਲਾ।
ਪਾਸਲਾ। ਤੇ ਇੱਥੇ ਸੇਵਾ ਹੋ ਰਹੀ ਹੈ ਠੀਕ?
ਹਾਂਜੀ।
ਘਰ ਨਾਲੋਂ ਬਿਹਤਰ ਹੈ?
ਹਾਂਜੀ।
ਤੇ ਘਰੋਂ ਇੱਥੇ ਆਉਣ ਦਾ ਕੀ ਕਾਰਨ ਹੈ?
ਤਾਂ ਹੋਰ ਹੈ ਨਾ ਹੀ ਸਾਂਭਣ ਵਾਲਾ ਕੋਈ,
ਅੱਛਾ ਜੀ,
ਇਸ ਕਰਕੇ।
ਇਸ ਕਰਕੇ ਇੱਥੇ ਆਉਣਾ ਪੈ ਗਿਆ ਹੈ। ਠੀਕ ਹੈ।
ਨਾ ਨਾ ਨਾ।
ਤੁਸੀਂ ਬਾਪੂ ਜੀ ਕਿਹੜੀ ਜਗ੍ਹਾ ਤੋਂ ਆ ਤੁਸੀਂ? ਤੁਹਾਡਾ ਕਿਹੜਾ ਨਗਰ ਹੈ, ਪਿੰਡ?
ਇੱਕ ਮੈਨੂੰ ਸੁਣਦਾ ਨਹੀਂ, ਇੱਕ ਬਾਂਹ ਟੁੱਟੀ ਹੋਈ ਆ।
ਅੱਛਾ ਅੱਛਾ, ਠੀਕ ਆ। ਤੇ ਇੱਥੇ ਸੰਭਾਲ ਚੰਗੀ ਹੋ ਰਹੀ ਹੈ? ਸਹੀ
ਸੁਣਦਾ ਨਹੀਂ, ਇੱਕ ਆ ਬਾਂਹ ਟੁੱਟੀ ਹੋਈ ਆ।
ਸੁਣਦਾ ਨਹੀਂ, ਬਾਂਹ ਟੁੱਟੀ ਆ। ਅੱਛਾ ਬਾਪੂ ਜੀ, ਤੁਸੀਂ ਤਾਂ ਨੂੰ ਮੂੰਹ ਚੱਕੋ ਤਾਂ।
ਤਾਂ ਨੂੰ ਚੱਕ ਮੂੰਹ।
ਮੈਨੂੰ ਨਹੀਂ ਬੋਲਣਾ ਆਉਂਦਾ ਜੀ ਇੱਥੇ।
ਅੱਛਾ, ਬੋਲਣਾ ਨਹੀਂ ਆਉਂਦਾ। ਉੱਦਾਂ ਤੁਹਾਡਾ ਪਿੰਡ ਕਿਹੜਾ?
ਪਿੰਡ ਰੁੜਕਾ ਜੀ।
ਰੁੜਕਾ।
ਹਾਂਜੀ।
ਤੇ ਇੱਥੇ ਫਿਰ ਤੁਹਾਨੂੰ ਬਿਰਧ ਆਸ਼ਰਮ 'ਚ ਆਉਣਾ ਪੈ ਗਿਆ, ਕੀ ਕਾਰਨ ਬਣਿਆ?
ਕੋਈ ਹੈ ਨਹੀਂ ਜੀ।
ਹੈ ਨਹੀਂ।
ਹਾਂਜੀ।
ਤੇ ਇੱਥੇ ਸੰਭਾਲ ਵਧੀਆ ਹੋ ਰਹੀ ਆ?
ਹਾਂਜੀ, ਬਹੁਤ ਵਧੀਆ।
ਦਿਨ ਕੱਟੀ ਵਧੀਆ ਹੋ ਰਹੀ ਆ? ਚਲੋ ਠੀਕ ਹੈ ਜੀ, ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ। ਤੇ ਤੁਹਾਡੀ ਸੇਵਾ ਕਰਨ ਵਾਲੇ ਜਿਹੜੇ ਇਹ ਹੈਗੇ ਨੇ ਵਿਦੇਸ਼ੋਂ ਆਏ, ਚਾਹੇ ਪ੍ਰਬੰਧਕ ਹੈ, ਉਹਨਾਂ ਨੂੰ ਵੀ ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ। ਸਰਦਾਰ ਜੀ, ਸਤਿ ਸ਼੍ਰੀ ਅਕਾਲ। ਸਰਦਾਰ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆ?
ਕੋਟ ਰਾਜਪੂਤਾਂ।
ਹੈ ਜੀ? ਚਲੋ,
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਾਤਾ ਜੀ, ਕਿਹੜਾ ਪਿੰਡ ਤੁਹਾਡਾ?
ਪਰ ਪਰਦਰ ਜੀ।
ਹੈ ਜੀ?
ਪਰਦਰ।
ਭਾਰਦਵਾਜੀਆਂ।
ਹਾਂਜੀ।
ਭਾਰਦਵਾਜੀਆਂ ਪਿੰਡ। ਤੇ ਤੁਸੀਂ ਇਸ ਆਸ਼ਰਮ 'ਚ ਕਿੰਨੀ ਕੁ ਦੇਰ ਤੋਂ ਰਹਿੰਦੇ ਆ?
ਅੱਛਾ।
ਪੰਜ ਛੇ ਮਹੀਨੇ।
ਹਾਂਜੀ।
ਤੇ ਤੁਹਾਡੇ ਬੱਚੇ?
ਬੱਚਾ
ਬੱਚਾ ਹੈ ਨਹੀਂ ਕੋਈ।
ਸਾਡੇ ਘਰ ਡਿੱਗ ਪਈ ਜੀ।
ਠੀਕ ਆ। ਅਹ ਬਾਪੂ, ਤੁਹਾਡਾ ਨਾਂ ਕੀ ਹੈ?
ਇਹਦਾ ਜਰਨੈਲ ਸਿੰਘ ਹੈ ਜੀ।
ਤੁਹਾਡਾ ਨਾਂ ਕੀ ਆ?
ਜਰਨੈਲ ਸਿੰਘ।
ਕਿਹੜਾ ਪਿੰਡ ਦੱਸਿਆ ਤੁਸੀਂ?
ਭਾਰਦਵਾਜ।
ਅੱਛਾ ਜੀ, ਤੇ ਇੱਥੇ ਦੇਖਭਾਲ ਚੰਗੀ ਹੋ ਰਹੀ ਆ?
ਠੀਕ ਹੈ ਜੀ।
ਬੱਚੇ ਤੁਹਾਡੇ ਹੈ ਨਹੀਂ ਹੈ?
ਹਾਂਜੀ।
ਠੀਕ ਹੈ।
ਉੱਥੇ ਆ ਨਾ ਭਾਂਡੇ ਟਿੰਡਿਆਂ ਬਹੁਤ ਔਖਾ, ਪੇਟੀ ਵੀ ਮੇਰਾ ਘਰ ਹੈ, ਖਬਰ ਡਿੱਗ ਪਈ ਜੀ, ਪੁਰਾਣਾ ਘਰ ਸੀ।
ਹੂੰ।
ਬਹੁਤ ਔਖਾ।
ਔਖਾ ਜੀ।
ਮੇਰੇ ਪੁੱਤ ਬਹੁਤ ਦੁਖੀ ਹੋ ਚੁੱਕੀ।
ਤੇ ਹੁਣ ਇੱਥੇ ਸੌਖਾ ਠੀਕ ਹੈ?
ਹਾਂ, ਠੀਕ ਹੈ। ਠੀਕ।
ਸੇਵਾ ਹੋ ਰਹੀ ਹੈ?
ਹਾਂਜੀ।
ਰਹਿਣ ਸਹਿਣ ਲਈ ਵਧੀਆ?
ਹਾਂਜੀ।
ਤੇ ਇਹਨਾਂ ਇਹ ਜਿਨ੍ਹਾਂ ਨੇ ਪ੍ਰਬੰਧ ਕੀਤਾ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਹਮ,
ਠੀਕ ਹੈ ਜੀ, ਧੰਨਵਾਦ ਕਰਦੇ
ਹਾਂ ਹਾਂ, ਠੀਕ ਹੈ।
ਜਿਨ੍ਹਾਂ ਨੇ ਤੁਹਾਡੇ ਲਈ ਇੰਨਾ ਉਦਮ ਕੀਤਾ, ਕੀ ਕਹਿਣਾ ਚਾਹੁੰਦੇ ਆ?
ਜੀ। ਧੰਨਵਾਦ ਕਰਦੇ ਜੀ ਉਹਨਾਂ ਦਾ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ।
ਹਾਂਜੀ।
ਹਾਂਜੀ ਭੈਣ ਜੀ, ਇਹ ਤੁਹਾਡਾ ਕੀ ਨਾਂ ਆ?
ਰਜਨੀ ਸਰੋਏ।
ਅਹ ਤੁਸੀਂ ਇੱਥੇ ਕਿੰਨੀ ਦੇਰ ਤੋਂ ਇਸ ਬਿਰਧ ਆਸ਼ਰਮ ਵਿੱਚ ਕੰਮ ਕਰਦੇ ਆ?
ਡੇਢ ਸਾਲ ਹੋ ਗਏ ਸਰ।
ਡੇਢ ਸਾਲ ਹੋ ਗਿਆ।
ਹਾਂਜੀ।
ਤੇ ਅਹ, ਇੱਥੇ ਕਿੰਨੇ ਤੋਂ ਕਿੰਨੇ ਡਿਊਟੀ ਤੁਹਾਡੀ?
ਅਸੀਂ ਇੱਥੇ ਰਹਿੰਦੇ ਹਾਂ।
ਇੱਥੇ ਰਹਿੰਦੇ ਆ।
ਹਾਂਜੀ।
ਤੇ ਇੱਥੇ ਆਸ਼ਰਮ ਵਿੱਚ ਕਿੰਨੀਆਂ ਬੀਬੀਆਂ ਜਿਨ੍ਹਾਂ ਦੀ ਹੈਲਪ ਕਰਦੇ ਨੇ?
ਦੋ ਬੀਬੀਆਂ ਆ ਅਤੇ ਬਾਰਾਂ ਤੇਰਾਂ ਬੰਦੇ ਆ।
ਬੰਦੇ ਆ। ਤੇ ਇਹ ਖਾਣਾ ਜਿਹੜਾ ਇਹ ਤੁਸੀਂ ਅਹ, ਬਿਰਧਾਂ ਲਈ ਤਿਆਰ ਕਰ ਰਹੇ ਆ, ਕਿੰਨੇ ਟਾਈਮ ਇੱਥੇ ਖਾਣਾ ਬਣਦਾ?
ਹਾਂਜੀ। ਹਾਂਜੀ। ਦੋ ਟਾਈਮ ਬਣਦਾ, ਤਿੰਨ ਟਾਈਮ ਵੀ ਬਣ ਜਾਂਦਾ, ਦੋ ਦੋ ਟਾਈਮ ਵੀ ਬਣ ਜਾਂਦਾ।
ਤੇ ਸਵੇਰੇ ਅਹ, ਤੁਸੀਂ ਸਟਾਰਟਿੰਗ ਦੇ ਵਿੱਚ ਕੀ ਦਿੰਦੇ ਆ ਆਪਣੇ?
ਫਰੂਟ ਵੀ ਸਵੇਰ ਸਵੇਰ ਨੂੰ ਚਾਹ ਪਹਿਲਾਂ ਦੇਈ ਦੀ ਬਿਸਕੁਟਾਂ ਨਾਲ।
ਜੀ।
ਹਾਂਜੀ, ਫਿਰ ਉਹ ਤੋਂ ਬਾਅਦ ਫਿਰ ਰੋਟੀ ਦੇਈ ਦੀ ਆ।
ਕਿੰਨੇ ਵਜੇ?
ਦਸ ਵਜੇ।
ਅੱਛਾ ਜੀ।
ਹਾਂਜੀ, ਫਿਰ ਚਾਹ ਅੱਠ ਵਜੇ ਦੇਈ ਦੀ ਆ, ਉਹ ਤੋਂ ਬਾਅਦ ਚਾਰ ਵਜੇ ਚਾਹ ਦੇਈ ਦੀ ਸਵੇਰ ਨੂੰ।
ਜੀ।
ਹਾਂਜੀ।
ਤੇ ਦੁਪਹਿਰਾ ਕਿੰਨੇ ਵਜੇ?
ਦੁਪਹਿਰ ਨੂੰ ਫਰੂਟ ਦੇਈਦਾ।
ਫਰੂਟ ਦਿੰਦੇ ਆ। ਤੇ ਸ਼-
ਹਾਂਜੀ, ਦੋ ਇੱਕ ਵਜੇ, ਫਿਰ ਦੋ ਵਜੇ ਚਾਹ ਦੇਈ ਦੀ ਆ।
ਤੇ ਸ਼ਾਮ ਨੂੰ ਰੋਟੀ ਕਿੰਨੇ ਵਜੇ?
ਸ਼ਾਮ ਨੂੰ ਛੇ ਵਜੇ। ਹੁਣ ਥੋੜ੍ਹਾ ਮੌਸਮ।
ਤੇ ਅਗਰ ਜਦੋਂ ਕਿਸੇ ਬਜ਼ੁਰਗ ਨੂੰ ਕੋਈ ਦੁੱਖ ਤਕਲੀਫ ਹੁੰਦੀ ਆ, ਤੇ ਉਸ ਵੇਲੇ ਉਹਨਾਂ ਨੂੰ ਫਿਰ ਤੁਸੀਂ ਅਹ, ਦਵਾਈ ਦਾਰੂ ਦਾ ਕੀ ਪ੍ਰਬੰਧ?
ਹਾਂਜੀ। ਹਾਂਜੀ ਹਾਂਜੀ, ਨਾਲ ਹੀ ਦੇ ਦਈ ਦੀ ਦਵਾਈ ਵੀ, ਡਾਕਟਰ ਵੀ ਆਉਂਦੇ ਆ।
ਡਾਕਟਰ ਹਫ਼ਤੇ 'ਚ ਕਿੰਨੇ ਦਿਨ ਆਉਂਦੇ ਆ?
ਵੀਰਵਾਰ ਨੂੰ ਆਉਂਦੇ ਆ, ਉੱਦਾਂ ਜੇ ਜ਼ਿਆਦਾ ਹੋਵੇ ਲੋੜ ਫਿਰ ਸੱਦ ਲਈਦਾ ਆ, ਆ ਜਾਂਦੇ ਆ।
ਬੁਲਾ ਲੈਂਦੇ ਤੁਸੀਂ।
ਹਾਂਜੀ ਹਾਂਜੀ।
ਤੇ ਇਹ ਇਹ ਕੰਮ ਜਿਹੜਾ ਤੁਸੀਂ ਕਰਦੇ ਆ, ਇਹਦੇ ਵਿੱਚ ਪਰੇਸ਼ਾਨੀ ਤੇ ਨਹੀਂ ਕੋਈ?
ਨਹੀਂ ਨਹੀਂ ਸਰ, ਕੋਈ ਪਰੇਸ਼ਾਨੀ ਨਹੀਂ, ਵਧੀਆ ਆ, ਸੇਵਾ ਲੱਗੀ ਆ, ਮਾਲਕ ਨੇ ਲਾਈ ਆ, ਬਹੁਤ ਵਧੀਆ ਸੇਵਾ ਲੱਗੀ ਆ।
ਤੇ ਤੁਹਾਡਾ ਪਰਿਵਾਰ?
ਹਾਂਜੀ, ਇੱਥੇ ਹੁੰਦੇ ਆ ਬੱਚੇ ਮੇਰੇ, ਦੋ ਬੱਚੇ ਆ, ਕੁੜੀ ਮੁੰਡਾ।
ਅੱਛਾ ਜੀ।
ਮੇਰੇ ਘਰ ਵਾਲੇ ਵੀ ਇੱਥੇ ਹੁੰਦੇ ਆ।
ਤੁਹਾਡਾ ਪਿੰਡ ਕਿਹੜਾ?
ਹਾਂ, ਆਹੀ ਆਪਣਾ ਪਿੰਡ ਆ।
ਰੰਧਾਵੇ।
ਹਾਂਜੀ।
ਤੇ ਮਨ ਖੁਸ਼ ਹੈ ਇੱਥੇ ਸੇਵਾ ਕਰਕੇ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ, ਧੰਨਵਾਦ ਜੀ।
ਹਾਂਜੀ ਹਾਂਜੀ।